ਐਵੇਂ ਕਿਉਂ ਹਰ ਵੇਲੇ ਬੁੱਝਿਆ ਬੁੱਝਿਆ ਰਹਿਣਾ ਏ? ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਟੈਨਸ਼ਨ ਲੈਣਾ ਏ? ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਟੈਨਸ਼ਨ ਲੈਣਾ ਏ?
ਕਰ ਉਹਦੇ ਦਰ ਅਰਦਾਸ, ਬੋਲ ਵੀ ਪੁੱਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ।
ਕਰਦਾ ਰਹਿਣਾ ਫਿਕਰ ਸਦਾ ਤੂੰ ਰੋਟੀ ਰੋਜੀ ਦਾ, ਸਭ ਦੇ ਸਿਰ ਤੇ ਹੱਥ ਹਮੇਸ਼ਾ ਮਾਲਕ ਚੋਜੀ ਦਾ। ਸਭ ਦੇ ਸਿਰ ਤੇ ਹੱਥ ਹਮੇਸ਼ਾ ਮਾਲਕ ਚੋਜੀ ਦਾ।
ਆਹੀ ਸਿਉਂ ਦੇ ਦਾਣੇ ਸਭ ਜੀ ਚੁਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ।
ਉਹਦੀ ਰਜਾ ਦੇ ਬਾਝੋਂ ਪੱਤਾ ਹਿੱਲਿਆ ਨਾ ਹਿੱਲਣਾ, ਜੋ ਲੇਖਾਂ ਵਿੱਚ ਲਿਖਿਆ ਓ ਹਰ ਹੀਲੇ ਹੈ ਮਿਲਣਾ। ਜੋ ਲੇਖਾਂ ਵਿੱਚ ਲਿਖਿਆ ਓ ਹਰ ਹੀਲੇ ਹੈ ਮਿਲਣਾ।
ਸਬਰ ਸਿਦਕ ਤੇ ਸਦਾ ਭਰੋਸੇ ਤੁਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ।
ਦਿਲ ਚੋਂ ਕੱਢ ਗੁਮਾਨ, ਪੱਲਾ ਛੱਡ ਮੇਰੀ ਮੇਰੀ ਦਾ। ਕੀ ਭਰਵਾਸਾ ਹੈ ਬੰਦਿਆ ਇਸ ਜ਼ਿੰਦਗੀ ਤੇਰੀ ਦਾ? ਕੀ ਭਰਵਾਸਾ ਹੈ ਬੰਦਿਆ ਇਸ ਜ਼ਿੰਦਗੀ ਤੇਰੀ ਦਾ?
ਜਮ ਜ਼ਿੰਦਗੀ ਰੂਪੀ ਰੁੱਖ ਨੂੰ ਜੜ ਤੋਂ ਖੁੱਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ।
ਜਿਉਂਦੀ ਜਾਨ ਤੋਂ ਨਹੀਂ ਮੁੱਕਣੇ ਧੰਦੇ ਦੁਨੀਆ ਦੇ, ਮੋਹ ਮਾਇਆ ਤੇ ਲਾਲਚ ਗਲ ਵਿੱਚ ਫੰਦੇ ਦੁਨੀਆ ਦੇ। ਮੋਹ ਮਾਇਆ ਤੇ ਲਾਲਚ ਗਲ ਵਿੱਚ ਫੰਦੇ ਦੁਨੀਆ ਦੇ।
ਨਾ ਟਾਈਮ ਕੱਢੇ ਪਰਿਵਾਰ ਲਈ ਕੀ ਬੁੱਝਣਗੇ ਸੱਜਣਾ। ਬੀਜ ਲਾਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ। ਬੀਜ ਲਾਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ।
ਤੂੰ ਬੇਬੇ ਬਾਪੂ ਨਾਲ ਕਰੇ ਨਾ ਗੱਲਾਂ ਪਿਆਰ ਦੀਆਂ, ਨਾ ਮੁੱਕੀਆਂ ਤੇ ਨਾ ਮੁੱਕਣਾ ਏ ਲੋੜਾਂ ਸੰਸਾਰ ਦੀਆਂ। ਨਾ ਮੁੱਕੀਆਂ ਤੇ ਨਾ ਮੁੱਕਣਾ ਏ ਲੋੜਾਂ ਸੰਸਾਰ ਦੀਆਂ।
ਮਾਪੇ ਬੁੱਢੇ ਬਾਰੇ ਗਮ ਦੇ ਖੂਹ ਵਿੱਚ ਡੁੱਬਣਗੇ ਸੱਜਣਾ। ਬੀਜ ਲਾਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ। ਬੀਜ ਲਾਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ।
ਹਾਸੇ ਮੁੱਲ ਨਹੀਂ ਮਿਲਦੇ ਸੱਜਣਾ ਕਦੇ ਬਾਜ਼ਾਰਾਂ ਚੋਂ, ਮਹਿਕ ਖੁਸ਼ੀ ਦੀ ਆਉਂਦੀ ਏ ਹੱਸਦੇ ਪਰਿਵਾਰਾਂ ਚੋਂ। ਮਹਿਕ ਖੁਸ਼ੀ ਦੀ ਆਉਂਦੀ ਏ ਹੱਸਦੇ ਪਰਿਵਾਰਾਂ ਚੋਂ।
ਹੱਸਦਿਆਂ ਦੇ ਘਰ ਵਸਦੇ ਲੋਕੀ ਲੁੱਝਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ।
ਸੋਹਣੇ ਰੱਬ ਨੇ ਸੋਹਣਾ ਏ ਸੰਸਾਰ ਬਣਾਇਆ ਏ, ਤੈਨੂੰ ਲੱਖ 84 ਜੂਨਾਂ ਦਾ ਸਰਦਾਰ ਬਣਾਇਆ ਏ। ਤੈਨੂੰ ਲੱਖ 84 ਜੂਨਾਂ ਦਾ ਸਰਦਾਰ ਬਣਾਇਆ ਏ।
ਉਹ ਬੋਲੇ ਮਿੱਠੜੇ ਬੋਲ ਦਿਲਾਂ ਵਿੱਚ ਖੁੱਬਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ।
ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ।
ਹੈ ਜਗਤ ਮੁਸਾਫਿਰ ਖਾਨਾ, ਨਾ ਕੋਈ ਜ਼ੋਰ ਤੇ ਗਾਣਾ ਏ। ਖਾਲੀ ਹੱਥ ਕਿਰਪਾਲ ਸਿਆਂ ਦੁਨੀਆ ਤੋਂ ਜਾਣਾ ਏ। ਖਾਲੀ ਹੱਥ ਕਿਰਪਾਲ ਸਿਆਂ ਦੁਨੀਆ ਤੋਂ ਜਾਣਾ ਏ।
ਸੱਚ ਨੂੰ ਬੀਜ ਬਿੱਟੂ ਪਿੰਡ ਮਾੜੀ, ਲੋਕ ਸਭ ਚੁਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ। ਬੀਜ ਲਵੇਂ ਜੇ ਖੁਸ਼ੀਆਂ ਹਾਸੇ ਉੱਗਣਗੇ ਸੱਜਣਾ।